ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ channel Simran Kitchen and Vlog 'ਚ। ਤੇ ਅੱਜ ਆਪਾਂ ਗਏ ਸੀ ਨੈਸ਼ਨਲ ਦੀ ਦੁਕਾਨ ਤੇ, ਜਿਹੜੀ ਕਿ ਸਾਡੀ ਇੱਥੋਂ ਦੀ ਇੱਕ ਬਹੁਤ ਵੱਡੀ ਦੁਕਾਨ ਹੈ, ਜਿਨ੍ਹਾਂ ਦੀਆਂ ਦੋ ਤਿੰਨ ਇੱਥੇ ਬ੍ਰਾਂਚ ਆ। ਅਸੀਂ ਹਮੇਸ਼ਾ ਜਦੋਂ ਵੀ ਕੋਈ ਸਮਾਨ ਲੈਂਦੇ ਹਾਂ ਤੇ ਇਹਨਾਂ ਤੋਂ ਹੀ ਲੈਂਦੇ ਹਾਂ। ਇਹਨਾਂ ਤੇ ਸਾਡਾ ਬੜਾ ਹੀ ਵਿਸ਼ਵਾਸ ਹੈ। ਇਹਨਾਂ ਦੀ ਜਿਹੜੇ ਵੀ ਚੀਜ਼ਾਂ ਹੁੰਦੀਆਂ, ਸਾਰੀਆਂ ਬਹੁਤ ਚੰਗੀਆਂ ਹੁੰਦੀਆਂ, ਬੜੀ ਵਧੀਆ ਕੁਆਲਿਟੀ ਉਹਨਾਂ ਦੀ, ਚੰਗੀ, ਮਤਲਬ ਚੰਗੀ ਲੌਂਗ ਲਾਸਟਿੰਗ ਚੱਲਦੀਆਂ ਵਾ। ਤੇ ਅੱਜ ਵੰਸ਼ ਵੀ ਮੇਰੇ ਨਾਲ ਆਇਆ ਸੀ ਤੇ ਵੰਸ਼ ਬਹੁਤ ਬਦਮਾਸ਼ੀ ਕਰਨ ਡਿਆ ਸੀ।
ਫ੍ਰੀ ਦੇ ਵਿੱਚ, ਸਾਰਾ ਫ੍ਰੀ ਦੇ ਵਿੱਚ ਲੈਂਦਾ ਤੇ ਉਹ 8K ਵਾਲਾ।
ਗੈਸ ਕਰੋ ਮੈਂ ਇੱਥੋਂ ਕਿਹੜੀ ਚੀਜ਼ ਜਿਹੜੀ ਆ ਪਰਚੇਸ ਕੀਤੀ, ਤੇ ਵੀਡੀਓ ਦੇ ਐਂਡ 'ਚ ਤੁਹਾਨੂੰ ਪਤਾ ਤੇ ਲੱਗ ਹੀ ਜਾਣਾ ਵਾ। ਤੇ ਸਾਡਾ ਪਿਛਲੇ 1 ਸਾਲ ਤੋਂ ਜਿਹੜੀ ਉਸ ਚੀਜ਼ ਦੀ ਸਾਨੂੰ ਦਿੱਕਤ ਹੋਣ ਡਈ ਸੀ, ਸੋ ਸੋਚਿਆ ਅੱਜ ਕੌੜਾ ਘੁੱਟ ਕਰ ਹੀ ਲਈਏ। ਤੇ ਬੜੇ ਦਿਨਾਂ ਦਾ ਮਨ ਸੀ ਤੇ ਅੱਜ ਫਿਰ ਲਾਸਟ ਮਨ ਬਣਾ ਹੀ ਲਿਆ ਕਿ ਚਲੋ ਚੱਲਦੇ ਹਾਂ, ਦੇਖਦੇ ਹਾਂ ਕੀ ਹੁੰਦਾ। ਇਸ ਤੋਂ ਬਾਅਦ ਅਸੀਂ ਇੱਥੋਂ ਦੇ ਜਿਹੜੇ ਪ੍ਰੋਡਕਟ ਦੇਖਣ ਤੋਂ ਬਾਅਦ ਇੱਥੇ ਆਪਣੀ ਜਿਹੜੀ ਡੀਲ ਕਰਨੀ, ਕਰਨ ਤੋਂ ਬਾਅਦ ਅਸੀਂ ਇੱਕ ਜਗ੍ਹਾ ਹੋਰ ਗਏ ਤੇ ਬਸ ਉੱਥੇ ਵੀ ਥੋੜ੍ਹਾ ਜਿਹਾ ਵੇਖਿਆ, ਜਿਹੜਾ ਰੇਟ ਵਗੈਰਾ ਪੁੱਛਿਆ। ਕੋਈ ਵੀ ਚੀਜ਼ ਲਓ ਤੇ ਇੱਕ ਦੋ ਜਗ੍ਹਾ ਤੋਂ ਰੇਟ ਜਿਹੜਾ ਪੁੱਛੋ ਤੇ ਫਿਰ ਪਤਾ ਲੱਗਦਾ ਵਾ, ਨਾਲੇ ਪ੍ਰੋਡਕਟ ਦਾ ਪਤਾ ਲੱਗ ਜਾਂਦਾ ਕਿ ਕਿੱਦਾਂ ਦਾ ਵਾ, ਕਿਹੜੀ ਚੀਜ਼ ਕਿੱਦਾਂ ਦੀ, ਕਿਹੜੀ ਚੀਜ਼ ਕਿੱਦਾਂ ਦੀ ਆ, ਹੈ ਨਾ। ਤੇ ਇੱਥੇ ਵੀ ਆਪਾਂ ਦੇਖ ਦੁਖ ਕੇ ਵੰਸ਼ ਤੇ ਬਾਰ-ਬਾਰ ਇੱਧਰ ਉੱਧਰ, ਕਦੇ ਇਹਦੀ ਵੀਡੀਓ, ਕਦੇ ਉਹਦੀ ਵੀਡੀਓ। ਵੰਸ਼ ਤੇ ਹੋਰ ਵੀ ਬਹੁਤ ਕੁਛ ਕਹਿਣ ਡਿਆ ਸੀ, ਪਰ ਖੈਰ ਉਹ ਸਭ ਚੀਜ਼ਾਂ ਤੇ ਨਹੀਂ, ਜਿਹੜੀ ਚੀਜ਼ ਅਸੀਂ ਲਈ ਆ, ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੋਵੇ ਉਹੀ ਚੀਜ਼ ਲੈਣੀ ਚਾਹੀਦੀ ਹੈ। ਉਸ ਤੋਂ ਬਾਅਦ ਅਸੀਂ ਚੱਲ ਗਏ ਸੀ ਇੱਥੇ ਸ਼ੋਰੂਮ ਦੇ ਵਿੱਚ, ਉਹ ਵੀ ਲਾਗੇ ਹੀ ਸੀ। ਇੱਥੇ ਬੈੱਡ ਵਗੈਰਾ, ਸੋਫੇ, ਇਹ ਸਭ ਚੀਜ਼ਾਂ ਬੜੀਆਂ ਹੀ ਵਧੀਆ ਵਾ ਤੇ ਮੈਂ ਦੇਖੀਆਂ। ਤੇ ਚਲੋ ਜੀ, ਆ ਜਾਓ। ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਅਸੀਂ ਕਿਹੜੀ ਚੀਜ਼ ਲਈ। ਤੇ ਬਾਕੀ ਇਹ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਮਿਨੀ ਵਲੌਗ। ਵੀਡੀਓ ਚੰਗੀ ਲੱਗੇ ਤੇ like, share, comment ਕਰ ਦਿਓ। ਕਿਸ ਤਰ੍ਹਾਂ ਦਾ ਲੱਗਾ ਸਾਡਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੰਸ਼ ਇੱਥੇ ਬੜਾ ਖੁਸ਼ ਸੀ, ਖੁਸ਼ੀ ਤੁਸੀਂ ਉਹਦੀ ਵੇਖ ਹੀ ਸਕਦੇ ਆ। ਪਰਮਾਤਮਾ ਹਰ ਇੱਕ ਨੂੰ ਜਿਹੜੀ ਆ, ਹਰ ਇੱਕ ਦੀ ਆਸ ਮੁਰਾਦ ਪੂਰੀ।